ਡਿਸਟਰਬ ਨਾ ਕਰੀਏ। ਉਹ ਦੇਖਦੇ ਪਏ ਪਾਸੇ ਆਹ ਫਨਾਲੇ ਪੜਦੇ Frandipuria, ਆਹ Frandipuria, ਆਹ Frandipuria, ਆਹ Frandipuria. ਬੰਦੇ ਆਪਣੇ ਚੱਲ ਪਤਾ ਮੀਂਹ ਮੇਲੇ ਤੇ ਪਿਆ, ਮੋਟਰਸਾਈਕਲ ਤੇ ਥੋੜਾ ਪਿਆ।
ਮੋਟਰਸਾਈਕਲ ਤੇ ਥੋੜਾ ਪਿਆ।
ਰਾਤੀ ਨਾ ਸ਼ਾਮਾਂ ਨੂੰ ਮੋਟਰਸਾਈਕਲ ਤੇ ਬੱਬੇ ਨੂੰ ਦੇ ਦੋ ਚਾਹ ਦਾ ਚਾਹ ਮਾਰਤਾ ਤੇ।
ਰਾਤੀ ਨਾ ਝੰਗ ਲੈ, ਉਮਰ ਕਿੰਨੀ ਹੋ ਗਈ ਉਹ? ਹੁਣ ਆਦਤ ਆ, ਸਰਾਣਾ ਲੈ ਕੇ ਆਦਤ ਪਾ ਦੇਗਾ, ਸੌਣ ਦੀ ਸਰਾਣਾ ਲੈ ਕੇ ਪੈ ਜਾਣੀ ਹੈ। ਸਰਾਣੇ ਤੋਂ ਬਗੈਰ ਆਦਤ ਪਏਗਾ, ਬਗੈਰ ਪੈ ਜਾਣੀ ਹੈ।
ਸਹੀ।
ਬੰਦੇ ਦਾ ਨੇਚਰ ਇਹ ਕੰਮ ਕਰਦਾ, ਜਿੱਦਾਂ ਦਾ ਤੂੰ ਹੋ ਜਾਏਗਾ ਬੰਦੇ ਨੇ ਉਦਾਂ ਦਾ ਹੀ ਹੋ ਜਾਣਾ।
ਹਾਂਜੀ।
ਮੈਂ ਬੜੀ ਘੱਟ ਮਾਲਿਸ਼ ਕਰਾਈ ਸਰੀਰ ਦੀ, ਲਤਾੜਾ ਵੀ ਘੱਟ ਬੜਾ ਕਰਾਇਆ, ਕਦੀ ਨਹੀਂ ਮੈਂ ਲਤਾੜਾ ਕਰਾਇਆ।
ਅੱਛਾ, ਸਰੀਰ ਨੂੰ ਆਦਤ ਪਾ ਲਈ ਜਿੱਦਾਂ ਦੀ ਪੈ ਗਈ।
ਆ ਮੈਂ ਭਲਾ ਕਿੱਥੋਂ, ਮੈਂ ਕਈ ਚੀਜ਼ਾਂ ਕਹਿੰਦਾ, ਕਈ ਚੀਜ਼ਾਂ ਆਪਾਂ ਆਦਤ ਪਾ ਲੈਂਦੇ ਹਾਂ।
ਕੀ ਲੱਗਦਾ ਹਾਂਜੀ,
ਹੁਣ ਚਲੋ ਪ੍ਰੈਕਟਿਸ ਤੇ ਬੰਦੇ ਨੇ ਕਰਨੀ ਹੀ ਕਰਨੀ ਹੈ, ਬਾਕੀ ਆਪਾਂ ਪਾਈਆਂ ਆਦਤਾਂ।
ਉਹ ਤਾਂ ਕਰਨੀ ਪਈ।
ਪਤਾ ਨਹੀਂ ਜਾਂ ਮੈਨੂੰ ਮੇਰੀ ਬਾਡੀ ਨਹੀਂ ਮੰਗਦੀ, ਤੁਹਾਡੀ ਮੰਗਦੀ, ਉਹ ਮੈਂ ਨਹੀਂ ਕਹਿ ਸਕਦਾ, ਪਰ ਜੋ ਮੈਨੂੰ ਲੱਗਦਾ ਮੈਂ ਨਹੀਂ ਕਦੀ ਮਾਲਸ਼ ਮਾਲਸ਼ ਪਹਿਲੀਆਂ ਬੋਲੀਆਂ 'ਚ ਭਾਵੇਂ ਕਰਾਈ ਹੋਵੇ, ਹੁਣ ਨਹੀਂ ਕਦੀ ਕਰਾਈ।
ਨਹੀਂ ਨਹੀਂ, ਮਾਲ ਚਾਹੀਦਾ ਨਹੀਂ ਸਰ, ਇਹ ਵੀ ਆਹ ਗੇਮ ਲਾਉਣ ਚਾਹੀਦੀ ਨਾ ਗਰਾਊਂਡ ਲਾਈ ਦੀ, ਉਦੋਂ ਤੇਲ ਤੂਲ ਦੀ ਮਾਲਿਸ਼ ਕਰ ਲਈਦੀ ਮਾੜੀ ਮੋਟੀ।
ਹਾਂ, ਹੁਣ ਮੈਂ ਤਾਂ ਦੱਸਾਂ, ਮਾਲਸ਼ ਚਾਹੀਦੀ ਆ, ਮਾਲਸ਼ ਚਾਹੀਦੀ ਭਲਵਾਨਾਂ ਨੂੰ ਜ਼ਿਆਦੀ, ਕਿਉਂਕਿ ਭਲਵਾਨਾਂ ਨੇ ਘੁਲਣਾ ਬੜਾ ਹੁੰਦਾ, ਉਹ ਲੰਮਾ ਘੁਲਦੇ ਆ।
ਹਾਂਜੀ।
ਜਿਸ ਤਰ੍ਹਾਂ ਮੰਨ ਕੇ ਚੱਲੋ ਨਾ ਘੰਟਾ ਘੰਟਾ ਜ਼ੋਰ ਕਰਨੇ, ਉਹਨਾਂ ਦੇ ਸਰੀਰ ਟਾਇਟ ਹੋ ਜਾਂਦਾ, ਜਿੱਦਾਂ ਮਰਜ਼ੀ ਮਸਲਾ ਨਾ।
ਹੂੰ।
ਤੇ ਹੁਣ ਜਿਸ ਤਰ੍ਹਾਂ ਆਹ ਨਵਾਂ ਕੰਮ ਜਿਹਾ ਚੱਲ ਪਿਆ, ਮੈਨੂੰ ਨਹੀਂ ਇਹ ਵਧੀਆ ਲੱਗਦਾ।
ਨਹੀਂ, ਆਪਾਂ ਵੀ ਪਾਣੀ ਗਰਾਊਂਡ ਜਦੋਂ ਆਈਦਾ ਨਾ ਸਿਰ ਸਿਰ, ਉਦੋਂ ਮਾੜੀ ਮੋਟੀ ਕਰ ਲਈਏ ਤੇ।
ਹਾਂ, ਹੁਣ ਜਿਹੜਾ ਪੁਰਾਣੇ ਬੰਦੇ ਹੁੰਦੇ ਸੀ ਨਾ, ਹੁਣ ਹੁਣ ਜਿਸ ਤਰ੍ਹਾਂ ਮੰਨ ਕੇ ਚੱਲ ਦੇਸੀ ਦੇਸੀ ਚੀਜ਼ਾਂ ਹੈਗੀਆਂ ਤੇ ਦੇਸੀ ਚੀਜ਼ਾਂ ਜਾਂ ਫਿਜ਼ੀਓਥੈਰੇਪੀ ਕਰਾਉਣੇ ਆਪਾਂ।
ਹਾਂਜੀ ਹਾਂਜੀ
ਜਿਸ ਤਰ੍ਹਾਂ ਪੁਰਾਣੇ ਬੰਦੇ ਕਹਿੰਦੇ ਹੁੰਦੇ ਸੀ ਕਿ ਜਿਸ ਤਰ੍ਹਾਂ ਸੇਕ ਦੋ, ਰੇਤਾ ਦਾ ਸੇਕ ਦੇ ਦੋ ਜਾਂ ਉਦਾਂ ਸੇਕ ਦੇ ਦੋ, ਹੁੰਦਾ ਤੇ ਸੇਕ ਹੀ ਆ, ਉਹ ਵੀ ਸੇਕ ਸੂਕ ਹੀ ਦਿੰਦੇ ਆਪਣੀ ਬਾਡੀ ਨੂੰ।
ਹਾਂਜੀ ਹਾਂਜੀ
ਤੇ ਹੁਣ ਆਪਾਂ ਘਰੋਂ ਉਹ ਕੰਮ ਨਹੀਂ ਕਹਿ
ਹਾਂਜੀ ਹਾਂਜੀ ਭਲਵਾਨ ਜੀ, ਪੂਰੇ ਪੂਰੇ।
ਹਾਂ ਜੱਟ ਝੰਗਿਆ ਝੰਗ ਲੈ, ਉਮਰ ਕਿੰਨੀ ਹੋ ਗਈ ਉਹ?
ਮੇਰੀ ਪੱਚੀ ਉਮਰ ਥੋੜੀ।
ਨਹੀਂ ਬੱਚਾ ਜੇ।
ਇਹ ਭੁਆਣਾ ਆਪਣੇ ਪਿੰਡ ਭੁਆਣਾ ਉੱਨੀ ਚ ਪਹਿਲੀ ਦੀ ਖੇਡਦਾ ਵੇਖਿਆ, ਸਾਡੇ ਪਿੰਡ ਆਇਆ ਨਾ ਉਸਤਾਦ, ਚਾਰ ਟੀਮਾਂ ਚ ਕਾਕਾ ਕਲੇਰ ਲੈ ਕੇ ਆਇਆ।
ਆਹ
ਹਾਂ, ਘਰਾਲੇ।
ਆਹ ਨਹੀਂ, ਪਹਿਲੋਂ ਇਹ ਇੱਕ ਰਾ ਕਲਸੀ ਨਾਲ ਵੀ ਖੇਡੇ, ਚੇਤਾ ਹੀ
ਆਹ ਕਰੇ
ਮੈਂ
ਉਹ
ਉਹ ਕਲਸੀ
ਥੋੜਾ।
ਆਪਾਂ ਥਾੜ ਜੇ ਖੇਡੇ ਹਾਂ ਜਿੱਥੇ ਪਹਿਲੀ ਵਾਰ ਆਇਆ ਸੀ, ਤੂੰ ਲੇਟ ਹੋ ਗਿਆ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ। ਹਾਂ, ਆ ਮੈਂ ਬਾਅਦ ਕਲਸੀ ਭਵਾਨਾ ਖੇਡਦਾ
ਇਹ ਨਾ ਉਹਦਾ ਇੱਥੇ ਅਹ ਸ਼ਾਇਦ ਅਕੈਡਮੀ ਉਸਤਾਦ ਉਦੋਂ
ਮੈਂ ਉਦੋਂ ਇਹਨੂੰ ਮੈਂ ਕਿਹਾ
ਡੀਬੀ
ਇਹਨਾਂ ਦੀ।
ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਵੀ ਜੇ ਬੰਦਾ ਕਿਤੇ ਆ ਮਿਹਨਤ ਲਾ ਗਿਆ ਨਾ,
ਦਾ ਆਇਆ, ਡੀਬੀ ਭਵਾਨਾ ਖੇਡਦਾ ਸੀ।
ਹਾਂਜੀ।
ਦੱਸ ਦੂ ਦੁਨੀਆ ਨੂੰ।
ਮੈਂ ਡੀਬੀ ਭਵਾਨਾ ਖੇਡਣਾ ਆਇਆ ਮੈਂ,
ਅਸੀਂ ਤੇ ਉਸਤਾਦ ਤੁਹਾਨੂੰ ਵੇਖਿਆ ਨਹੀਂ ਪਹਿਲਾਂ,
ਹੈ
ਪਰ ਮੈਂ ਡੀਬੀ ਭਵਾਨਾ ਖੇਡਣਾ ਆਇਆ ਸੀ।
ਤੇ ਮੈਂ ਨਾ ਰੇਡਰ ਨਾ ਤੁਹਾਡੇ ਕੋਲ ਤੁਹਾਡੀ ਟੀਮ ਕੋਲ ਲਿਆ ਸੀ।
ਨਾ ਨਾ ਡੀਪੀ ਨਾਲ ਨੀ ਆਇਆ, ਤੈਨੂੰ ਕਲਸੀ ਨੇ ਸੱਦਿਆ ਸੀ, ਸ਼ਿੰਦਰ ਨੇ। ਮੈਂ ਜਦੋਂ ਤੈਨੂੰ ਪਹਿਲੀ ਵਾਰ ਵੇਖਿਆ।
ਅੱਛਾ ਜੀ।
ਹਾਂ, ਕਲਸੀ ਨੇ ਕਲਸੀ ਨਾਲ ਆਇਆ ਤੂੰ
ਕਲਸੀ ਕੋਲ ਛੱਡ ਕੇ ਗਿਆ ਸੀ ਨਾ ਪਹਿਲਾਂ ਮੈਂ ਜਹੇਦਾਰ।
ਇੱਥੇ ਮੈਂ ਰਹਿੰਦਾ ਵੀ ਜਾਣਾ, ਛੇ ਮਹੀਨੇ ਰਿਹਾ ਮੈਂ।
ਪਹਿਲੀ ਵਾਰ। ਹਾਂ
ਮੈਂ ਨਾ ਉਸਤਾਦ ਇਹਨੂੰ ਭਵਾਨ ਆਇਆ ਕਾਕੇ ਕਲੇਰ ਭਵਾਨ ਲੋ, ਤੇ ਦੂ- ਉਹ ਨਵਾਂ ਜਿਹਾ ਹੈ ਨਾ, ਅਸੀਂ ਵੇਖਿਆ ਨਹੀਂ ਕਿਸੇ ਨੇ।
ਹਾਂ
ਮੇਰੇ ਨਾਲ ਰੇਡਰ ਜੱਗਾ ਭਵਾਨ ਤੁਹਾਡੇ ਕੋਲ ਆ ਪੁੱਸਿਆਂ ਵਾਲਾ, ਤੇ ਨਾਲ ਜੂਲੀ ਬਲਪੁਰੀਆਂ ਵਾਲਾ, ਦੀਪ ਦਬੁਰਜੀ ਵਾਲਾ।
ਹੂੰ
ਅਸੀਂ ਆਪਣਾ ਬੜੀ ਵਧੀਆ ਟੀਮ ਬਣਾਈ ਫਿਰ ਗਏ।
ਹੂੰ ਅੱਛਾ,
ਮੈਂ ਚੰਗਾ ਲੱਗ ਗਿਆ
ਪਹਿਲੀ ਪਾਈ ਦੀਪ ਨੇ, ਭਵਾਨ ਨੇ ਦੀਪ ਢਾਲਿਆ।
ਇਹਨੇ ਅੱਛਾ
ਆਓ ਦੂਜੀ ਪਾਈ ਜੱਗੇ ਨੇ ਤੇ ਜੱਗਾ ਬੜਾ ਔਖਾ ਆ।
ਹਾਂ
ਮੈਂ ਤੀਜੀ ਪਾਉਣੀ, ਮੈਂ ਜੁੱਲੀ ਤੂੰ ਪਾ।
ਤੈਨੂੰ ਵੀ ਜੱਫੇ ਮਿਲੇ ਮੈਂ।
ਤੇ ਪਰ ਭੱਜਦੇ ਬੜੇ ਔਖੇ ਨਾ ਬੰਦੇ। ਮੈਨੂੰ ਜੱਗਾ ਦਾ ਸ਼ੇਰਿਆ ਬੰਦਾ ਘਰਾਟੀ ਕੋਈ,
ਹਾਂ
ਹਾਂ
ਮੈਂ ਨਹੀਂ ਸਾਰੇ ਮੈਚ ਹੱਥ ਲਾਇਆ।
ਹਾਂ ਹਾਂ
ਮੈਂ ਪਿੰਡ ਆ ਜੱਫੇ ਭਾਵੇਂ ਤਿੰਨ ਕੀ, ਇਹ ਵੀ ਬੰਦੇ ਜਿੰਨੇ ਭੱਜਦੇ ਆਉਂਦੇ ਜ਼ੋਰ ਨਾਲ ਹੀ ਢੇਰੀਆਂ ਤੱਕ।
ਤੈਨੂੰ ਵੀ ਕਰੋ ਤਾਂ ਮੈਂ ਲੱਗ ਜੂ ਅੱਧਾ ਘੰਟੇ ਜੀ।
ਛੇ ਵੱਜ ਹੀ ਜਾਣੇ।
ਨਿੱਕਿਆ ਇਹ ਪਾਣੀ ਦੀ ਬੋਤਲ ਫੱਟ ਗੱਡੀ।
ਠੀਕ ਹੈ ਨਾ ਹੈਗਾ।
ਹਾਂ।
ਬੰਦੇ ਆਪਣੇ ਚੱਲ ਪਤਾ ਮੀਂਹ ਮੇਲੇ ਤੇ ਪਿਆ, ਮੋਟਰਸਾਈਕਲ ਤੇ ਥੋੜਾ ਪਿਆ।
ਮੋਟਰਸਾਈਕਲ ਥੋੜਾ ਪਿਆ।
ਰਾਤੀ ਨਾ ਰਾਤੀ ਰਾਤੀ ਨਾ ਰਾਤੀ ਫੇਰ ਬੱਦਲ ਜਾ ਗਿੱਜੇ, ਕਹਿੰਦਾ ਕੁੜੀ ਆ ਕਿਤੇ ਮੇਰੇ ਲੱਗਣੀ ਠੰਡੇ ਚਾਹ ਤੇ, ਫੇਰ ਮੀਂਹ ਪੈ ਜਾਣਾ ਜ਼ਿਆਦਾ
ਸ਼ਾਮਾਂ ਨੂੰ ਮੋਟਰਸਾਈਕਲ ਤੇ ਬੱਬੇ ਨੂੰ ਦੇ ਦੋ ਚਾਹ ਦਾ ਚਾਹ ਮਾਰਤਾ ਤੇ ਉਦੋਂ ਦਾ ਪੰਜ ਵੜ
ਭਵਾਨ ਕਰ
ਪੈ ਗਿਆ ਰਾਤੀ
ਹੈ।
ਆਹੋ,
ਹਾਂ, ਮੈਂ
ਆ ਭਰਾਵਾ।
ਬੜਾ ਮੀਂਹ ਪਿਆ ਸਾਡੇ ਸੁਰ ਸਿੰਘ।
ਨਹੀਂ ਨਹੀਂ ਕੁਝ ਨਹੀਂ ਹੁੰਦਾ।
ਇੱਥੇ ਮੈਂ ਨਾ ਜਦੋਂ ਸਬਾਈਪੁਰ ਲੰਘ ਕੇ ਉਹ ਆਪਣਾ ਸਬਾਈਪੁਰ ਟੱਪਿਆ ਨਾ ਤੇ ਕਿਲੋਮੀਟਰ ਕਣਕ ਤੇ ਤੇ ਘੁਰਕਵੰਡ ਤੱਕ ਇੰਨਾ ਕੁ ਮੋਟਾ ਮੀਂਹ ਗਾਂ ਘੁਰਕਵੰਡ ਟੱਪਿਆ, ਇੱਕ ਕਣੀ ਵੀ ਨਹੀਂ ਸੜਕ ਸੁੱਕੀ।
ਬੜਾ
ਮੈਂ ਕਿਹਾ
ਭਵਾਨ ਦੀ ਮੋਟਰ ਤੇ ਮਾਸਾ ਮੀਂਹ ਨਹੀਂ, ਭਵਾਨ ਦੌੜ ਲਾਉਂਦੇ ਤੇ ਬੱਦਲ ਲਿਸ਼ਕੇ ਨਾ, ਮੈਂ ਭਵਾਨਾ ਮੇਰੇ ਲੱਗਣ ਠੰਡੇ ਜਾਂਦੇ ਮੋਟਰਸਾਈਕਲ ਲੈ ਤੇ ਜਾਂਦੇ।
ਬੰਨ ਇੱਕ ਵੀ ਨਹੀਂ। ਮੈਂ ਇਧਰੋਂ ਪਿੰਡ ਆਇਆ ਦਿਆਲਪੁਰ, ਫਿਰ ਦਿਆਲਪੁਰ ਫਿਰ ਸੜਕ ਗਿੱਲੀ ਹੋਈ, ਦਿਆਲਪੁਰ ਲੰਘੇ ਆ, ਆਪਣੇ ਪਿੰਡ ਨੂੰ ਇੱਕ ਕਣੀ ਵੀ ਨਹੀਂ।
ਅੱਛਾ, ਅੱਗੇ ਫਿਰ ਸੁੱਕਾ।
ਤੇ ਸਾਡੇ ਪਿੰਡ ਦੇ ਨਾੜੇ ਜਾ ਕੇ ਉੱਥੇ ਸਰਕਾਰੀ ਸਕੂਲ ਦੇ ਲਾਗੇ ਉੱਥੇ ਫਿਰ ਮੀਂਹ, ਘਰ ਨੂੰ ਮੁੜਿਆ ਤੇ ਫਿਰ ਮੀਂਹ ਨਹੀਂ।
ਅੱਛਾ,
ਸਕੂਲ ਕੀ ਨਾ ਕਿਤੇ
ਸੁਰ ਸਿੰਘ ਫੁੱਲ ਪਾਣੀ ਪਾਉਣ ਵਾਲੇ ਚੱਲਦਾ ਸੀ ਭਵਾਨ ਦੇ ਬਹਿ ਦੇ ਮਾਸਾ ਮੀਂਹ ਨਹੀਂ, ਸੁਰ ਸਿੰਘ ਪਨਾਲੇ ਚੱਲਦਾ ਫੁੱਲ ਐ ਫੁੱਲ ਮੀਂਹ ਪਿਆ।
ਅੱਜ ਤੇ ਅੱਜ ਕੱਲ ਵੱਟ ਨਾ ਵੱਟ ਛੱਡ ਜਾਂਦਾ ਮੀਂਹ।
ਆ ਤੇ ਪੈ ਚਲੋ
ਇਹ ਮੀਂਹ ਜਿਹੜਾ ਸੌਣ ਦਾ ਹੁੰਦਾ ਨਾ, ਸੌਣ ਤੇ ਲੰਘ ਗਿਆ ਹੁਣ ਸੱਚ।
ਸੌਂ ਤੇ ਲੰਘ ਗਿਆ ਹੁਣ ਤੇ
ਤੇ ਕਹਿੰਦਾ ਕੈਲੰਡਰ ਬਦਲੀ ਹੋ ਗਿਆ ਬਾਬੇ ਤੋਂ।
ਮੇਰਾ ਹੁਣ ਇਹ ਚੇਂਜ ਹੋ ਗਈ ਤੇ ਵਾਦੀ ਉਹ ਦਮਨ ਵਾਸੀ
ਉਹ ਨਹੀਂ, ਜਿੱਦਾਂ ਦੇ ਜਿੱਦਾਂ
ਬਾਬਾ ਵੀ ਕਿਤੇ ਆਪਣੇ ਵਰਗਾ ਹੋ ਗਿਆ, ਭੁੱਲ ਬੈਠਾ।
ਆਪ ਸੈੱਟ ਹੋ ਗਿਆ ਬਾਬਾ ਕਿਤੇ।
ਦੇ ਜਿੱਦਾਂ ਦੇ ਲੋਕੀ ਹੋਏ ਉਦਾਂ ਦਾ ਹੀ ਰੱਬ ਆ ਹੁਣ, ਜਿੱਦਾਂ ਦੇ ਲੋਕੀ ਆ।
ਬਾਬਾ ਭੁੱਲ ਗਿਆ ਕਿਤੇ ਕੈਲੰਡਰ ਅੱਗਾ ਪਿੱਛਾ ਕਰ ਬੈਠਾ।
ਉਹ ਵੀ ਕਿ ਚੇਲਾ ਰੱਖ ਬੈਠਾ ਕੋਈ ਜਾਂਦਾ, ਉਹ ਚੇਲੇ ਨੇ ਵਾਧਾ ਘਾਟਾ
ਆਹੋ
ਚੇਲਾ ਉਹਦੇ ਵਰਗਾ ਰੱਖ ਬੈਠਾ ਆ ਬੇਜ਼ਬਾਨਾ, ਉਹਨੂੰ
ਕਰਤਾ।
ਅੱਛਾ,
ਪਤਾ ਚੇਲਾ ਉਹਦੇ ਵਰਗਾ ਰੱਖ ਬੈਠਾ ਬੇਜ਼ਬਾਨਾ ਨੂੰ ਪਤਾ ਨਹੀਂ।
ਆ ਗਿਆ ਏ। ਹਾਂਜੀ।
ਬੜੇ ਲਗਾ ਠੰਡੇ ਤੇਰੇ ਓਏ।
<laughs>
ਮੈਂ ਕਰਾਉਂਦਾ ਪਿਆ ਥੈਰੇਪੀ।
ਰਾਣਾ ਕੈਨੇਡਾ, ਮਨਜੀਤ ਕੈਨੇਡਾ ਵੱਲੋਂ ਸੁਰ ਸਿੰਘ।
ਨਹੀਂ ਅੱਜ ਨਹੀਂ ਲੱਗਣ ਠੰਡੇ ਆ ਗਏ।
ਲੈ ਲਈ ਕੋਈ ਵੀ ਚੀਜ਼ ਲੈ ਲਈ, ਜਿਸ ਤਰ੍ਹਾਂ ਮੰਨ ਲਾ ਲੋਨ ਤੇ ਜਿੱਦਾਂ
ਸਾਡੇ ਵੀ ਉੱਧਰ ਵਾਹਵਾ ਖੇਡ ਕੇ ਆਏ ਭਾਈ ਤੁਸੀਂ।
ਉਹਨਾਂ ਨੇ ਗ- ਉਹਨਾਂ ਦੇ ਗਾਂਹ ਇੰਸ਼ੋਰੈਂਸ ਹੋ ਜਾਂਦੀ ਲੋਨ ਵਾਲਿਆਂ ਦੀ, ਤੇ ਉਹਨੂੰ ਇੰਸ਼ੋਰੈਂਸ ਦੇ ਦਿੰਦੀ ਆ। ਮਰਦਾ ਥੋੜੀ ਕਿਸੇ ਦਾ ਪੈਸਾ, ਇਦਾਂ ਹੀ ਘੁੰਮੀ ਜਾਂਦਾ ਵੇਲਾ। ਹੁਣ ਤੇ ਆ ਡੇਲੀ ਬੇਸ ਜੇ ਤੇ ਆ ਦੂਜੇ ਬੜੇ ਆਨਲਾਈਨ ਬੜੀਆਂ ਸਕੀਮਾਂ ਚੱਲਦੀਆਂ, ਕੋਈ ਕ੍ਰਿਪਟੋ ਚੱਲਦੀ, ਕੋਈ ਕੋਈ ਅਕਾਊਂਟ ਕਾਂਡ ਜੇ ਕਿੰਨੇ ਚੱਲਦੇ ਆ। ਰਾਜੇ ਉਹਦੇ ਚ ਪੰਗਾ ਲਿਆ ਕਰਾਂ ਕਿਸੇ ਕਿਸੇ ਚ, ਤੇਰੀ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਦਿਹਾੜੀ ਤੂੰ ਪੱਕੀ ਪਾ ਲਿਆ ਕਰਨੀ ਉਹਦੇ ਚ ਵੀ। ਉਹ ਜਿਹੜੇ ਆ ਹਾਂ ਜਿਹੜੇ ਸ਼ੇਅਰ ਜੇ ਲੈਂਦੇ ਆ, ਕੋਈ ਦੋ ਸੌ ਦਾ, ਪੰਜ ਸੌ ਦਾ, ਹਜ਼ਾਰ ਦਾ ਖਰੀਦ ਲਿਆ ਤੇ ਉਹ ਵਧੀਆ।
ਹਾਂਜੀ, ਟ੍ਰੇਡਿੰਗ ਚ ਪਾਇਆ ਵਾ। ਹਾਂਜੀ, ਉਹਦੀ ਮੈਂ ਹਫ਼ਤਾ ਕੀ ਲਵਾਈ ਕਲਾਸ ਬਣਾਉਂਦੀ, ਉਹ ਕੰਮ ਬੜਾ ਔਖਾ ਵਾ, ਮਤਲਬ ਸ- ਸਾਰੇ ਸ਼ੇਅਰਾਂ ਬਾਰੇ ਪਹਿਲਾਂ।
ਤੂੰ ਸਾਡੇ ਵਾਲਾ ਕਰ ਲਾ, ਇਹ ਸੌਖਾ ਹੀ।
<laughs>
ਆਹੋ, ਲਾ ਲਾ ਮਿਹਨਤ।
ਆਹੋ, ਕੰਮ ਤੇ ਸਾਰੇ ਔਖੇ ਹੀ ਆ ਕਿ ਹੁਣ ਸੌਖਾ ਕਿਹੜਾ ਵਾ?
ਸਾਰੇ ਹੀ ਔਖੇ ਆ ਕੇ।
ਉਦਾਂ ਹੈਗਾ ਸਹੀ ਹੈ, ਜੇ ਬੰਦਾ ਦੋ ਦੋ ਤਿੰਨ ਘੰਟੇ ਲਾ ਲੇ ਨਾ, ਦੋ ਹਜ਼ਾਰ ਰੁਪਏ ਤਿੰਨ ਬਣਾ ਸਕਦਾ ਤੇਰੇ ਵਰਗਾ ਬੰਦਾ ਜਿਹੜਾ ਪੜਿਆ ਵਾ ਥੋੜਾ ਜਿਹਾ।
ਓ ਓ ਓ ਓ
ਮੈਂ
ਕੀ ਗੱਲ ਹੈ ਸ਼ੇਰਾ?
ਹੈਲੋ।
ਗੰਦੇ ਕਾਕੇ ਭਾਨ ਮੰਨਾ ਹੀ
ਹੈਂ, ਥਾਪੀ ਮਾਰ ਦੇ, ਚੱਲ ਇੱਕ ਥਾਪੀ ਮਾਰ ਦੇ, ਮਾਰ ਦੇ ਥਾਪੀ ਇੱਕ, ਐਦਾਂ ਕਰ ਦੇ,
ਡਰ ਗਿਆ। ਇਹਦਾ ਮੋਬਾਈਲ ਤੇ ਵੇਂਦਾ ਰਹਿੰਦਾ, ਮੋਬਾਈਲ ਚ ਵੇਂਦਾ ਰਹਿੰਦਾ।
ਬੁਰਾ ਕਰ ਦੇ, ਕਰ ਦੇ ਬੁਰਾ, ਓਏ ਹੱਸਿਆ ਹੀ, ਬੁਰਾ ਕਰ ਦੇ।
ਰਾਤ ਨੂੰ ਦਾਦਾ ਇਹਦਾ ਇਹੋ ਕਬੱਡੀ ਵੇਂਦਾ ਰਹਿੰਦਾ। ਚੱਲ ਹੱਥ ਮਿਲਾ ਦੇ ਹੁਣ।
ਚਲੋ ਹੈਲੋ ਹੈਲੋ,
ਹੱਥ ਮਿਲਾ ਦੇ। ਹੈਲੋ ਕਰਦੇ।
ਹੈਲੋ।
ਕੀ ਨਾਂ ਹੈ ਸ਼ੇਰਾ?
ਨਿਰ ਗੁਰੂ ਗੁਰਬਖਸ਼ੇ ਦਾ
ਹਾਂਜੀ,
ਗੁਰਬਖਸ਼ ਸਿੰਘ। ਠੀਕ ਨਾਲ
ਅਸੀਂ ਤੇਰੇ ਪਿੰਡ ਦਾ ਵੀ ਸੜਕ ਬਣਾ ਕੇ ਆਏ ਤੇਰੀ।
ਆਵੇ ਹੋ।
ਅੱਛਾ,
ਆਹੋ, ਉਹ ਵੀ ਫਿਰ ਉਧਰ
ਕਿੰਨੇ ਕੁ ਟਾਈਮ ਤੱਕ ਆ ਜਾਈਏ? ਮੈਂ ਕਿਹਾ ਕਿੰਨੇ?
ਇਹ ਗਮੀ ਹੁੰਦੀ ਨਾ, ਉਹ ਬੰਦੇ ਨੂੰ ਲਾਗੇ ਲਾਉਂਦੀ ਹੈ।
ਉਹ ਲੱਗ ਗਿਆ ਲਾਉਂਦੀ, ਸਹੀ ਗੱਲ ਆ।
ਬਸ।
ਜਦੋਂ ਕਿਸੇ ਦੇ ਘਰੇ ਗਮੀ ਹੋਊਗੀ ਨਾ, ਸੱਜਣ ਜਿੰਨਾ ਮਰਜ਼ੀ ਟੁੱਟਾ ਹੋਊਗਾ, ਉਹਦੀ ਗਮੀ ਤੇ ਚੱਲ ਜਾ ਉਹਦੇ ਘਰੇ ਤੇ ਉਹਦੇ ਦਿਲ 'ਚ ਫਿਰ ਪਿਆਰ ਆ ਜਾਂਦਾ।
ਬਸ ਬਸ, ਹਾਂ ਹਾਂ ਹਾਂ, ਬਸ ਨਹੀਂ ਆ ਜਾਂਦਾ ਆ ਜਾਂਦਾ।
ਹੁਣ ਜਿਹੜਾ ਸੱਜਣ ਹੁੰਦਾ ਨਾ, ਮੈਂ ਤੁਹਾਨੂੰ ਗੱਲ ਦੱਸਾਂ ਇੱਕ, ਕਿਸੇ ਨਾਲ ਆਪਾਂ ਲੱਖ ਟੁੱਟ ਗਏ ਆ, ਅੱਜ ਦੀ ਗੱਲ ਯਾਦ, ਆਪਾਂ ਟੁੱਟ ਗਏ ਨਾ ਕਿਸੇ ਨਾਲ ਵੀ, ਉਹਦੀ ਬਰੋਈ ਨਾ ਬੁਰਾਈ ਨਾ ਕਰੋ, ਤੇ ਆਪਾਂ ਨੂੰ ਫੇਰ ਆਸ ਹੁੰਦੀ ਹੈ ਕਿ ਆਪਾਂ ਕਿਤੇ ਨਾ ਕਿਤੇ ਉਹਦੇ ਨਾਲ ਮਿਲ ਪੈਣਾ।
ਹੂੰ ਬੁਰਾਈ ਨਾ ਕਰੋ, ਮੈਂ ਮਿਲ ਪੈਣਾ, ਇਹ ਤੇ ਗੱਲ ਹੈਗੀ।
ਤੇ ਜਦੋਂ ਆਪਾਂ ਮੂੰਹੋਂ ਗੱਲਾਂ ਕੱਢੀ ਜਾਂਦੇ ਆ ਨਾ, ਤੇ ਫਿਰ ਆਸ ਲਾ ਦੋ ਕਿ ਕੋਈ ਬੰਦੇ ਨੂੰ ਆਪਾਂ ਮਿਲਾਂਗੇ। ਜਦੋਂ ਬੋਲ ਕਬੋਲ ਹੋ ਜਾਂਦੇ ਨਾ, ਫੇਰ ਨਹੀਂ।
ਨਹੀਂ ਫੇਰ ਔਖਾ ਵੀਰ।
ਹਾਂ, ਇੱਕ ਜੇ ਆਪਾਂ ਖਾਨਦਾਨੀ ਬੰਦੇ ਉਹ ਹੁੰਦੇ ਆ, ਜੇ ਮੰਨ ਕੇ ਚਲੋ ਆਪਾਂ ਪਿੱਛੇ ਹਟ ਗਏ ਆ, ਬਸ ਕਿ ਕਿਤੇ ਤੇ ਤੇਰਾ ਸੱਜਣ ਹੀ ਨਾ ਉਹ, ਕਿਤੇ ਤੇ ਆਪਾਂ ਸਾਹਾਂ 'ਚ ਸਾਹ ਲੈਂਦੇ ਸੀ ਨਾ, ਅੱਜ ਫਿਰ ਕੀ ਹੋ ਗਿਆ ਜੇ ਇਦਾਂ ਹੋ ਗਿਆ, ਤੇ ਬਸ ਉਹਨੂੰ ਮਾੜਾ ਨਾ ਕਹੇ।
ਉਹ ਭਰਾਵਾ, ਉਹ ਆਵਾਜ਼ਾਂ ਫੋਨ ਤੇ ਫੋਨ ਕਿੱਧਰ ਗਏ ਆ? ਉਹ ਕੀ ਕਰਦੇ ਫਿਰਦੇ ਯਾਰ? ਉਹ ਆਵਾਜ਼ਾਂ ਮਾਰੀ ਜਾਂਦੇ ਆ।
ਇੱਥੇ ਤੇ ਆਪਾਂ ਗੱਡੀ 'ਚ ਬੈਠੇ ਹੁੰਦੇ ਸਾਰੇ, ਜਿਉਂ-ਜਿਉਂ ਕੋਈ ਉਤਰਦਾ ਜਾਂਦਾ ਤੇ ਉਹ ਉਹਦੀ ਰੀਲ ਪੈਂਦੀ ਜਾਂਦੀ ਆ। ਤੇ ਆਹੋ, ਇੱਕ ਉਤਰ ਗਿਆ ਉਹਦੇ ਤੇ ਰੀਲ ਪੈ ਜਾਣੀ ਆ, ਦੂਜਾ ਉਤਰ ਗਿਆ ਉਹਦੇ ਤੇ ਪੈ ਜਾਣੀ ਆ।
ਉਹਦੀ ਹੋਵੇ ਆ, ਬਸ ਬਸ ਉਹ ਲੈ ਕੇ ਬਈ ਜਾਂਦੀ ਆ।
ਆਹ ਕੰਮ ਹੋ ਗਿਆ ਹੁਣ, ਪਰ ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਨਿਕਲਣਾ ਪੈਣਾ।
ਨਿਕਲਣਾ।
ਲਾ ਲਓ ਹਿਸਾਬ, ਜੇ ਆਪਾਂ ਕਹਿੰਦੇ ਆ ਕਿ ਬੰਦੇ ਦੀ ਸੌ ਸਾਲ ਉਮਰ ਆ, ਸੌ ਸਾਲ ਉਮਰ ਹੋ ਗਈ, ਤੇ ਜੇ ਆਪਾਂ ਕਹਿੰਦੇ ਵੀ ਪੈਂਤੀਆਂ ਚਾਲੀਆਂ ਤੇ ਜਾ ਕੇ ਬੰਦਾ ਬੁੱਢਾ ਹੋ ਜਾਂਦਾ, ਤੇ ਫਿਰ ਪਿੱਛੇ ਭੈਣੀ ਜਾਊਗਾ।
ਹਾਂਜੀ ਹਾਂਜੀ, ਹਾਂ ਆ ਫਿਰ
ਪੰਜਾਹਾਂ ਦੇ ਸਾ ਕੇ ਜਾ ਕੇ ਬੰਦਾ ਹੀ ਬਣਦਾ, ਅਕਲ ਆਉਂਦੀ ਆ।
ਪੰਜਾਹ ਦੇ ਅੱਧ ਆਉਣਾ ਹੀ ਆ ਪੰਜਾਹ ਤੇ
ਹਾਂ, ਅਕਲ ਅਕਲ ਹਾਂ,
ਹੁਣ ਉਹ ਆਪਣੇ ਜਿੱਦਣ ਮੈਂ ਉਹ ਭੋਗ ਤੇ ਆਇਆ, ਉਹ ਬੁੱਢਾ ਮਰਿਆ ਇੱਕ ਸੌ ਵੀਹ ਸਾਲਾਂ ਦਾ ਹੋ ਕੇ। ਤੇ ਉਹ ਜਿਹੜਾ ਉਹ ਆਂਦਾ ਵੀ ਦੋ
ਕਈਆਂ ਦੀ ਆ।
ਆਪਣਾ ਖਾਣ ਪੀਣ ਗਲਤ ਹੋ ਗਿਆ ਵਾ।
ਬੰਦਿਆਂ ਜਿੰਨੀ ਉਮਰ ਭੋਗ ਗਿਆ ਹਿਸਾਬ ਲਾ ਹੈਂ।
ਆਹੋ,
ਬੰਦੇ ਦੀ ਉਮਰ ਉਨੀ ਆ, ਖਾਣ ਪੀਣ ਗਲਤ ਹੋ ਗਿਆ, ਗੋਲ ਗੱਪੇ ਖਾਈ ਜਾਂਦੇ ਆ ਤੇ ਹੈਂ ਮੁੜ ਕੇ ਪਿੱਛੇ ਮੂੰਹ ਕਰਕੇ ਸੌਂਦੇ ਹੀ ਜਾ ਕੇ।
ਸਹੀ ਗੱਲ ਆ ਵੀਰ। ਉਹ ਤੁਸੀਂ ਦੱਸਣ ਦਾ ਇਹ ਗੱਲ ਨੇ ਢਿੱਡ ਘਟਾਉਣ ਦਾ ਤਰੀਕਾ ਧੌਣੀ ਬਸ ਐਕਸਰਸਾਈਜ਼ ਵਾਲੀ ਕਰਨੀ।
ਹਾਂ ਹਾਂ, ਉਹ ਨਾ ਘਰੇ ਰੱਖੇ ਸਮੋਸੇ ਪਕੌੜੇ ਰੱਖੇ, ਮੈਂ ਮੈਂ ਤੇ ਅੱਜ ਪਤਾ ਨਹੀਂ ਕਿੰਨੇ ਚਿਰ ਬਾਅਦ ਖਾਣ ਲੱਗੇ, ਕਹਿੰਦਾ ਅਸੀਂ ਡੇਲੀ ਖਾਂਦੇ ਆ।
ਆਹੋ, ਡੇਲੀ।
ਤੇ ਮੈਂ ਤਿੰਨ ਰੱਖੇ ਸਮੋਸੇ, ਤਿੰਨੇ ਉਹਨੇ ਭੰਨ ਕੇ ਨਾ ਖਾ ਗਿਆ ਉਹ। ਮੁੜ ਕੇ ਕਹਵੇ ਇਹ ਢਿੱਡ ਘਟਾਉਣ ਦਾ ਗੱਲ ਦੱਸ ਕੋਈ। ਮੈਂ ਕੋਈ ਨਹੀਂ, ਛੋਟੀ ਜਿਹੀ ਐਕਸਰਸਾਈਜ਼ ਐ ਕਰਨੀ ਆ। ਅੱਛਾ ਇਦਾਂ ਕੀ ਹੋਊ? ਮੈਂ ਗਾੜੀ ਤੇ ਸੁਣ ਲਾ, ਮੈਂ ਪੁੱਛ ਕਰਨੀ ਕਦੋਂ? ਕਹਿੰਦਾ ਕਦੋਂ? ਮੈਂ ਜਦੋਂ ਖਾਣ ਨੂੰ ਕਹੂੰ ਤੈਨੂੰ ਕੋਈ।
ਉਹ ਯਕੀਨ ਮੰਨ ਗਿਆ ਵੀ ਧੌਣ ਹੀ ਵਾਕਿਆ ਐਕਸਰਸਾਈਜ਼ ਆ।
ਆਹੋ, ਆ ਵੀ ਤੂੰ ਗੱਲ ਸੁਣ ਵੀ ਜਦੋਂ ਛੱਡਦੇ ਹੈਗੇ ਨਹੀਂ ਕੱਖ ਖਾਣੋਂ, ਢਿੱਡ ਕਾਹਦੇ ਨਾਲ ਘਟ ਜਾਣਾ?
ਉਹ ਮੈਂ ਵੀ ਹਾਂ ਭਲਵਾਨਾਂ ਦਾ ਜਦੋਂ ਕੋਈ ਗਾੜੀ ਸ਼ੈ ਰੱਖਣੀ ਬਸ ਤੂੰ ਧੌਣ ਨਾਲ ਐ ਕਰਨੀ ਆ।
ਕਦੀ ਕਦੀ ਰੱਜਾ ਬੰਦਾ ਨਹੀਂ ਮਰਦਾ, ਭੁੱਖਾ ਬੰਦਾ ਨਹੀਂ ਮਰਦਾ, ਰੱਜਿਆ ਮਰਦਾ ਜੀ।
ਨਹੀਂ ਮਰ ਵੀਰ, ਤਲੀਆਂ ਸ਼ੈਆਂ ਤੇ ਲੈ ਗਈਆਂ ਕੁੜੀ ਜਾਂਦੀਆਂ ਸਿਰੋਂ ਉਹਦੇ।
ਹਾਂ ਹਾਂ
ਤਲੀ ਸ਼ੈ ਤੇ ਬਹੁਤ ਘੱਟ ਖਾਣੀ ਚਾਹੀਦੀ ਆ।
ਹੂੰ
ਹੁਣ ਆ ਕੰਨ ਫੋਨ ਲਾਉਂਦਾ ਮੈਨੂੰ ਖਵਾ ਕੇ।
ਨਹੀਂ ਫਿਰ ਓਕੇ,
ਹੋਰ ਭਲਵਾਨ ਜੀ, ਸਤਿ ਸ਼੍ਰੀ ਅਕਾਲ ਜੀ।
ਵਧੀਆ ਵੀਰ ਜੀ।
ਹਾਂ, ਮੇਰੇ ਨੂੰ ਟੋਪੀ ਮੈਂ ਤੁਹਾਡਾ ਬਹੁਤ ਵੱਡਾ ਫੈਨ ਆ।
ਮਹਾਰਾਜ ਮਹਾਰਾਜ।
ਤੇ ਅਸੀਂ
ਇਹ ਪਟਵਾਰੀ ਤੁਹਾਡੇ ਇਲਾਕੇ 'ਚ ਲੱਗੇ।
ਮੈਂ ਫਰੰਦੀਪੁਰ ਪਟਵਾਰੀ ਹਾਂ ਜੀ।
ਅੱਛਾ ਅੱਛਾ ਠੀਕ ਹੈ।
ਸਿੰਘਪੁਰਾ ਪੂਲਾ ਤੇ ਫਰੰਦੀਪੁਰ ਆਪਣੇ।
ਅੱਛਾ ਚਲੋ ਚੱਲੀਏ ਮੈਚ ਵੇਖਣੇ।
ਆ ਜਾਓ ਚੱਲੀਏ, ਆ ਜਾਓ ਗੱਡੀ 'ਚ ਆ ਜਾਓ।
ਨਹੀਂ।
ਆਜੋ ਆਜੋ ਪਲੇਅਰਾਂ ਨੂੰ ਬੇਨਤੀ ਆ ਗਈ, ਆਪਣਾ ਗਰਾਊਂਡ ਵਾਲਾ ਜ਼ਰੂਰ ਆ ਕੇ ਉਹ ਜ਼ੋਰਦਾਰ ਤਾੜੀਆਂ ਮਾਰਦੇ ਸੈਲਫੀਆਂ ਵਾਲਿਆਂ ਨੇ ਮੱਖਣਾ ਬੇਨਤੀਆਂ ਤੇ, ਕਿਉਂਕਿ ਇਹ ਵੀ ਆਪਾਂ ਬਾਹਰਲੇ ਪਾਸੇ ਰਿਹਾ ਜੇ ਭਾਈ। ਰੱਖ ਲਓ ਇੱਥੇ, ਰੱਖ ਲਓ, ਰੱਖ ਲਓ ਇੱਥੇ ਵੀ ਰੱਖ ਲਓ, ਇੱਥੇ ਰੱਖ ਲਓ, ਇੱਥੇ। ਕਬੱਡੀ ਖੇਡ ਮੈਦਾਨ ਤੇ ਦੇਖੀਏ, ਇਧਰ ਭਿੰਦਰ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਦਾ ਹੋਇਆ। ਕੋਈ ਨਹੀਂ ਕਹਿੰਦੇ ਦੱਸਣਾ ਨਹੀਂ ਮਾਰੋ, ਵੀਡੀਓ ਨਹੀਂ ਦੱਸਣਾ। ਆਓ ਸਾਹਮਣੇ ਬਦਲ ਬਾਸ ਨੇ ਸੋਦੇ ਆ ਗਏ ਖਾਣਾ ਛੰਦਰ ਜੀ ਵੱਲੋਂ। ਲਓ ਸਾਹਮਣੇ ਕਹਿੰਦੇ ਉਹ ਕਬੱਡੀ ਦੇ ਮੈਦਾਨ ਵਿੱਚ ਗੱਲਾਂ ਕਹਿੰਦੇ ਵੱਖਰੀਆਂ ਦੇ ਵਿੱਚ ਫਰੰਦੀ ਪਈ ਆ ਤਰ੍ਹਾਂ ਨੂੰ ਨਹੀਂ ਮੈਂ ਤਲੀਆਂ ਤੇ ਤੋੜ ਜਾਵਾਂ ਬਾਈ। ਲੱਖਾ ਸਿੰਘ ਥੋੜੇ ਥੋੜੇ ਪਿੱਛੇ ਕਰ ਲਈ ਭਰਾਵਾਂ ਨੂੰ। ਮੈਚ ਵੱਡਾ ਨਹੀਂ ਬਾਈ, ਬੜਾ ਵੱਡਾ ਬਣ ਗਿਆ। ਘਾਗੇ ਵਾਲਾ ਕਹਿੰਦਾ ਅੱਜ ਤੇ ਕੁਝ ਨਾ ਕੁਝ ਕਰਕੇ ਜਾਣਾ। ਅੱਜ ਤਾਂ ਕਹਿੰਦਾ ਫਰੰਦੀ ਪਈਆਂ ਤੇ ਅੱਜ ਮਾਨ ਸਨਮਾਨ ਦਿੱਤੇ ਜਾਣਗੇ। ਅੱਜ ਧੰਨਵਾਦ ਵੀ ਬਾਈ, ਚੱਕੀ ਵਕਤ ਕਰੀ ਗੱਲ। ਆਓ ਸਮੇਂ ਦੇਖੀਏ ਪਾ ਵੀ ਕਬੱਡੀ ਕੌਣ ਪਾਵੇਗਾ। ਬਾਈ ਜੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਯਾਰ, ਅਸੀਂ ਕਹਿੰਦੇ ਜਾਂ ਤਾਂ ਮੈਚ ਰੋਕ ਲਓ ਯਾਰ, ਜਾਂ ਬਾਹਰ ਕੱਢ ਲਓ। ਕਹਿ ਨਹੀਂ ਯਾਰ, ਕਈ ਨਹੀਂ ਮੰਨ ਰਿਹਾ। ਸਾਡੀ ਪ੍ਰਬੰਧਕ ਕਮੇਟੀ ਜੇ ਪੁਲਿਸ ਪ੍ਰਸ਼ਾਸਨ ਨਾਲ ਰਲ ਮਿਲ ਕੇ ਚੱਲ ਗਏ ਤਾਂ ਆਪਾਂ ਗਰਾਊਂਡ ਖਾਲੀ ਕਰਾ ਸਕਦੇ ਹਾਂ, ਨਹੀਂ ਹੋ ਸਕਦਾ ਕਰਨਾ ਹੋਵੇ। ਉਹ ਸਾਹਮਣੇ ਫਰੰਦੀਪੁਰੀਆ, ਲਓ ਸਾਹਮਣੇ ਭਿੰਦਰ ਦੇ ਫਰੰਦੀਪੁਰੀਆ, ਫਰੰਦੀਪੁਰੀਆ ਦੇ ਭਿੰਦਰ। ਆਹ ਵੇਖਦੇ ਪੁਆਇੰਟ ਜਿਹੜਾ ਅਨਮੋਲ ਕਹਿੰਦੇ ਗਿਆਰਾਂ ਸੌ ਦੇਣਾ। ਲਓ ਸਾਹਮਣੇ ਕਬੱਡੀ ਪੈ ਰਹੀ ਹੈ, ਵੀਰੇ ਕਰ ਲਈ ਤਿਆਰੀ ਕਰਾਂ। ਆਹ ਫਰੰਦੀਪੁਰੀਆ ਰਾਜ ਦੇ ਸਾਹਮਣੇ ਆਹ ਦੇਖਦੇ ਵਾਲੇ ਵਾਲੇ ਕਰਦੇ ਫੂਲੇ ਵਾਲੀਆਂ ਧਿਆਨ ਨਾਲ। ਚੋਟੀ ਦਾ ਮੁਕਾਬਲਾ ਪੱਟੀ ਵਾਲਾ ਗੁਰਜੀਤ ਸ਼ਾਹ ਲਾ ਹੋਇਆ ਜੱਫਾ। ਉਹ ਤੈਨੂੰ ਸ਼ਿੰਦਰ ਸਿੰਘ ਦਾ ਵੱਡੇ ਬਾਲ। ਆਹ ਫਰੰਦੀਪੁਰੀਆ, ਆਹ ਫਰੰਦੀਪੁਰੀਆ। ਬੱਲੇ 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 ਬੱਲੇ, ਕੋਈ ਗੱਲ ਨਹੀਂ। ਆਹ ਕਬੱਡੀਆਂ ਦੇਖ ਲਈਏ ਔਰ ਥੋੜੀਆਂ ਥੋੜੀਆਂ ਕਬੱਡੀਆਂ ਕੁਝ ਕਰੇਗੀਆਂ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ ਵੀਰਾਂ ਨੂੰ ਬਈ ਆਪਾਂ ਹੁਣ ਜ਼ਿਆਦੇ ਡਿਸਟਰਬ ਨਾ ਕਰੀਏ। ਉਹ ਦੇਖਦੇ ਪੱਲੇ ਪਾਸੇ ਆਹ ਹਿਮਾਲਿਆ ਪਰ ਦੇ Frandipuria ਆ Frandipuria ਆ Frandipuria। ਇਹ ਹਿਮਾਲਿਆ ਪਰਬਤ ਆ, ਇਹ ਹਿਮਾਲਿਆ ਪਰਬਤ ਆ, ਆ ਹਿਮਾਲਿਆ ਪਰਬਤ ਆ। ਆ ਪਾਸੇ ਪਾਸੇ ਆ ਕੌਡੀ ਤੇ ਹਜ਼ਾਰ ਰੁਪਇਆ ਲੱਗ ਗਿਆ ਆ ਬਾਪੂ ਬਲਵੀਰ ਸਿੰਘ ਦੇ ਪਰਿਵਾਰ ਵੱਲੋਂ, ਕੰਵਰਵੀਰ ਉਹਨਾਂ ਵੱਲੋਂ ਇੱਕ ਹਜ਼ਾਰ ਹੈ। ਜੱਫਾ ਹੈ ਰੇਡਰ ਆ ਕਮਰ ਨੂੰ ਦੇ ਬਾਈ ਇਹਨੂੰ ਅੱਜ ਨੇਰੇ ਵਾਲੇ ਮੁੰਡੇ ਨੂੰ ਘੇਰਿਆ ਹੋਇਆ। ਅਮਨ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਹਿੰਦਾ ਸਰ ਜੀ ਕੱਲ ਆਈ ਸੀ ਮੇਰੇ ਵਾਲੇ ਪਾਸੇ ਨੂੰ।
ਪਤਾ ਕੀ ਮੁੰਡੇ ਅੱਜ ਕੱਲ੍ਹ
ਨਹੀਂ, ਮੈਂ ਤਾਂ ਬੜਾ ਮੈਂ ਭੀੜ ਨੇ ਮਾਰਤਾ।
ਮੈਂ ਤਗੜਾ ਹੀ ਜਿਹੜੇ ਨਾ ਉਹਨਾਂ ਬੰਦੇ ਬਾਹਰ ਨਿਕਲੇ ਨਹੀਂ, ਪ੍ਰਬੰਧ ਕਰ ਵਿੱਚ ਹੀ ਬੜੇ।
ਬੰਦ ਕਰ ਆਪ ਹੀ ਵਿੱਚ ਗਏ ਨਾ
ਬਾਕੀ ਜੱਟਾ ਦੁਨੀਆ ਜਾਣਦੀ ਆ ਵੀ ਤੇਰਾ ਇੰਨੇ ਇੰਨਾ ਟਾਈਮ ਖੇਡਣਾ ਕੋਈ ਛੋਟੀ ਮੋਟੀ ਗੱਲ ਨਹੀਂ ਆ, ਹਨਾ?
ਜਿੱਦਣ ਗਏ ਸੀ ਨਾ। ਚਲੋ ਮਾਰ ਵਾਹਿਗੁਰੂ ਦੇ ਹੱਥ।
ਵਾਹਿਗੁਰੂ ਦੇ ਹੱਥ ਤੇਰਾ ਇੰਨੇ ਬੜਾ ਤੂੰ ਲੀੜੇ ਲਾ ਕੇ ਵਿੱਚ ਵੜ ਜਾ ਕਰ ਬਸ ਇੰਨੇ ਬੜਾ। ਮੈਂ ਆਰਮੀ ਤੋਂ ਮੈਂ ਹੈਂਡਬਾਲ ਬਾਸਕਟਬਾਲ ਬੋਕਸ ਦਾ ਪਲੇਅਰ ਆ ਮੈਂ।
ਤੇ ਅੱਗੇ ਵੀ ਆਪਾਂ ਮੈਚ ਖੇਡੇ ਨੇ ਇੱਥੇ।
ਹਾਂਜੀ।
ਮੈਨੂੰ ਗੇਮਾਂ ਬਾਰੇ ਫਿਰ ਨੌਲੇਜ ਆ ਮਾਲਕ ਦੀ ਕਿਰਪਾ ਨਾਲ, ਪਰ ਖੇਡਣਾ ਕੋਈ ਛੋਟੀ ਮੋਟੀ ਗੱਲ ਨਹੀਂ ਆ।
ਆ ਨਹੀਂ ਨੌਲੇਜ ਹਾਂ ਹੁੰਦਾ।
ਕੱਪੜੇ ਲਾਹੁਣਾ ਅੰਦਰ ਵੜਨਾ ਹੀ ਬੜੀ ਵੱਡੀ ਗੱਲ ਆ। ਲੱਤਾਂ ਕੰਬਦੀਆਂ ਜਦੋਂ ਮੈਚ ਮੈਚ ਹੁੰਦਾ।
ਮੈਂ ਨਾ ਖੇਡਣ ਪਹਿਲਾਂ ਲੱਗ ਪਿਆ ਥੋੜਾ ਜਿਹਾ, ਮੇਰੀ ਚੌਂਤੀ ਕੁ ਸਾਲ ਉਮਰ ਹੈ।
ਹੁਣ ਚੌਂਤੀ ਆ ਤੇ ਫੇਰ ਤਾਂ ਕੋਈ ਗੱਲ ਨਹੀਂ ਯਾਰ।
ਹਾਂ ਮੈਂ ਆਹੋ ਨਹੀਂ, ਅਜੇ ਛੋਟੀ ਉਮਰ ਹੈ। ਮੈਂ ਜਦੋਂ ਲੱਗਾ ਨਾ, ਮੈਂ ਸੋਲਾਂ ਸਾਲਾਂ ਦਾ ਤਗੜਾ ਹੋ ਗਿਆ ਤੇ ਉਹਦੇ ਕਰਕੇ ਫਿਰ ਲੋਕੀ ਕਹਿੰਦੇ ਵੀ ਪਤਾ ਨਹੀਂ ਜ਼ਿਆਦਾ ਹੀ ਉਮਰ ਦਾ ਸ਼ਾਇਦ।
ਹਾਂ, ਅੱਛਾ, ਹੁਣ ਚੌਂਤੀ ਆ,
ਚੌਂਤੀ ਸਾਲ, ਉਨਾਨਵੇਂ ਡੇਟ ਆਫ ਬਰਥ ਆ ਮੇਰੀ।
ਤੁਹਾਡਾ ਭਲਾ ਜੇ।
ਅਸੀਂ ਤਾਂ ਤੁਸੀਂ ਸਾਡੇ ਤੋਂ ਵੱਡੇ ਨੇ,
ਨਹੀਂ
ਨਹੀਂ ਨਹੀਂ ਨਹੀਂ ਹਾਂ, ਨਹੀਂ, ਮੇਰੀ ਕੋਈ
ਸਾਡੀ ਤਾਂ ਇਕਿਆਸੀ ਦੀ ਆ।
ਵਾਲਾ ਕੋਈ ਨਹੀਂ।
ਤੇ ਫਿਰ ਤਗੜਾ ਝਾਨੀ ਝੂਨੀ ਮਾਰਿਆ ਕਰਕੇ ਤਗੜਾ ਹੋ।
ਨਹੀਂ ਨਹੀਂ ਕੋਈ ਨਹੀਂ, ਅਜੇ ਨਹੀਂ ਕੋਈ ਚੱਕਰ, ਬਾਬੇ ਦੀ ਮਿਹਰ ਹੈ।
ਹਾਂ, ਨਹੀਂ ਕੋਈ ਗੱਲ ਨੀ, ਨਾ ਤੇਰਾ ਜੱਟਾ ਕੋਈ ਗੱਲ ਨੀ।
ਨਹੀਂ, ਉਹ ਬਾਪੂ ਦਇਆ ਹੁੰਦੇ ਹੱਥ
ਹਾਂਜੀ ਹਾਂਜੀ ਹਾਂਜੀ, ਸਹੀ ਗੱਲ, ਹਾਂਜੀ ਹਾਂਜੀ, ਕਰਨਾ
ਸਾਹਿਬ ਹੱਥ ਵਡਿਆਈ, ਸਾਧੂ ਦਾ ਨਾ ਸੰਗ ਕੀਤਾ
ਹਾਂ
ਹਾਂਜੀ, ਬਿਲਕੁਲ
ਤੇ ਉਹ ਦੇ ਗਏ ਕੋ ਨਾ ਕੋ,
ਹਾਂ ਬਿਲਕੁਲ।
ਸੱਚਾਈ, ਹਾਂਜੀ ਹਾਂਜੀ,
ਨਹੀਂ ਤੇ ਆਪਾਂ ਕੌਣ ਹੁੰਨੇ ਆ?
ਸੱਚਾਈ ਗੱਲ ਹਾਂਜੀ
ਨਹੀਂ,
ਨਹੀਂ, ਉਹ ਤੇ ਮਾਣ ਆਪਣਾ।
ਸਰ, ਹਾਂਜੀ, ਬਿਲਕੁਲ ਸਹੀ ਗੱਲ ਜੀ।
ਬੰਦਾ ਨਹੀਂ ਕੁਝ ਵੀ ਹੁੰਦਾ ਜੀ। ਮਾਲਕ ਜਿਹੜਾ ਕੁਝ ਕਰਦਾ ਨਾ, ਪਰਮਾਤਮਾ ਕਰਦਾ।
ਹਾਂਜੀ ਹਾਂਜੀ, ਸਹੀ ਗੱਲ ਜੀ।
ਜੇ ਕੋਈ ਅੱਜ ਕੋਈ ਪਿਆਰ ਕਰਦਾ ਤੇ ਕਿਤੇ ਉਹਨਾਂ ਦੀ ਦੇਣ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਉਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਕਿਤੇ ਆਪਾਂ ਗੋਲ ਦੇਣੀ ਆ। ਉਹ ਜਦੋਂ ਸ਼ਾਮਾਂ ਨੂੰ ਨਾ ਮੈਂ ਡੇਲੀ ਜਾਂਦਾ ਹੀ ਹੁੰਦਾ ਮੱਥਾ ਟੇਕਣ ਮਹਾਂਪੁਰਸ਼ਾਂ ਨੂੰ,
ਹਾਂਜੀ ਹਾਂਜੀ
ਹਾਂਜੀ।
ਵੀ ਜਦੋਂ ਮੈਂ ਮੈਚ ਤੋਂ ਜਾਣਾ, ਮੇਰੇ ਦਿਮਾਗ 'ਚ ਹੁੰਦਾ ਸੀ ਜੇ ਮੈਂ ਜੱਫਾ ਲਾ ਤਾ, ਜਿੰਨੇ ਪੈਸੇ ਉੱਤੋਂ ਆਏ ਮੈਂ ਮਹਾਂਪੁਰਸ਼ਾਂ ਨੂੰ ਦੇ ਕੇ ਆਉਣੇ, ਮਾਇਆ ਨਹੀਂ ਵੀ ਪਤਾ ਨਹੀਂ ਉਹਨਾਂ ਨੇ ਕੀ ਦੇ ਦੇਣਾ।
ਹੂੰ।
ਤੇ ਮੇਰੇ ਦਿਮਾਗ ਦੇ ਵਿੱਚ ਹੀ ਇਹ ਚੀਜ਼ਾਂ ਸੀ ਤੇ ਮੈਂ
ਹਾਂਜੀ ਹਾਂਜੀ
ਦਿੱਤਾ ਉਹਨਾਂ ਨੇ, ਤੁਹਾਡਾ ਨਾਂ ਦੇਤਾ ਉਹਨਾਂ ਨੇ।
ਦਿੱਤਾ ਬੜਾ ਕੁਝ, ਬੜਾ ਕੁਝ, ਬੜਾ। ਨਹੀਂ, ਜਿਹੜੀ ਮੈਂ ਚੀਜ਼ ਸੋਚ ਲਾਂ ਨਾ ਮਨ 'ਚ ਵੀ ਇਹ ਚਾਹੀਦੀ ਤਾਂ ਉਹ ਦੇ ਦਿੰਦਾ ਬਾਪੂ, ਦਿੰਦਾ ਦਿੰਦਾ, ਆਪਾਂ ਨੂੰ ਲੈਣਾ ਨਹੀਂ ਆਉਂਦਾ।
ਹਾਂ, ਦਿੰਦਾ ਬਿਲਕੁਲ। ਵਿਸ਼ਵਾਸ, ਬਸ ਜੇ ਤੁਹਾਡੇ ਅੰਦਰ ਵਿਸ਼ਵਾਸ ਹੈ ਨਾ, ਦ੍ਰਿੜਤਾ, ਬਸ।
ਹਾਂ ਹਾਂ, ਨਹੀਂ ਹੈਗਾ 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 ਹੈਗਾ।
ਬਾਕੀ ਸਭ ਤੋਂ ਵੱਡੀ ਤੁਹਾਡੀ ਮੈਂ ਵੀਡੀਓ ਵੇਖਦਾ ਰਹਿਣਾ ਵੀ ਮਿਹਨਤ ਆ।
ਹਾਂ, ਨਹੀਂ ਮਿਹਨਤ ਵੇਖੋ ਜੀ, ਕਿਸੇ ਵੀ ਖੇਤਰ ਦੇ ਵਿੱਚ ਹੁਣ ਬਾਪੂ ਜੀ ਹੋਣਾ ਜਿੰਨੀ ਮਿਹਨਤ ਕੀਤੀ ਗਾਂਹ ਆਪਾਂ ਨਹੀਂ ਕਰ ਸਕਦੇ।
ਹਾਂਜੀ ਹਾਂਜੀ ਹਾਂਜੀ, ਮਿਹਨਤ ਦਾ ਕੋਈ ਮੁੱਲ ਨਹੀਂ। ਹਾਂਜੀ, ਸਹੀ ਗੱਲ ਹੈ ਜੀ।
ਇਹਨਾਂ ਦੇ ਸਾਰੇ ਟਾਈਮ ਵੇਖੇ ਆ, ਉਹ ਜਦੋਂ ਬਲਦਾਂ ਵਾਲੇ ਵੀ ਵੇਖ ਲਏ ਹੋਣੇ ਆ, ਟਰੈਕਟਰਾਂ ਵਾਲਾ ਵੀ ਵੇਖ ਲਿਆ, ਗਾਂਹ ਹੋਰ ਵੀ ਵੇਖ ਲੈਣਾ, ਤੇ ਆਪਾਂ ਤੇ ਸਿੱਧੇ ਸ਼ੁਰੂ ਹੀ ਟਰੈਕਟਰਾਂ ਤੋਂ ਹੋਏ ਆ,
ਹਾਂਜੀ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਮੈਂ ਨਾ ਮੈਂ ਤਾਂ ਤੁਹਾਡੀ ਡੇਟ ਆਫ ਬਰਥ ਵੇਖ ਕੇ ਕਮਾਲ ਰਹਿ ਗਿਆ ਤੇ ਮੈਂ ਸੋਚਦਾ ਤੁਸੀਂ ਸਾਡੇ ਤੋਂ ਵੱਡੇ ਹੋਣੇ ਕਿਤੇ।
ਤੇ ਗਾਂਹ ਪਹਿਲੋਂ ਗਾਂਹ ਪਤਾ ਨਹੀਂ ਕੀ ਹੁੰਦਾ। ਹਾਂ, ਨਹੀਂ,
ਮੈਂ ਵੀਹ ਸਾਲ ਨੌਕਰੀ ਕਰਕੇ ਆ ਗਿਆ ਫੌਜ 'ਚ।
ਅੱਛਾ ਅੱਛਾ ਅੱਛਾ, ਠੀਕ।
ਨਹੀਂ, ਗੇ- ਗੇਮ ਵਿੱਚ ਸੋਲਾਂ ਜਦੋਂ ਗੇਮ ਖੇਡਦਾ ਵਾ ਤੇ।
ਆਹੋ।
ਨਹੀਂ, ਮੈਂ ਸੋਲਾਂ ਕੁ ਸਾਲਾਂ ਦਾ ਜਦੋਂ ਲੱਗ ਪਿਆ।
ਹਾਂ, ਠੀਕ ਠੀਕ।
ਦੋ ਮਿੰਟ।
ਮੈਂ ਸੋਚਦਾ ਵੀ ਕੋਈ ਜ਼ਿਆਦਾ ਉਮਰ ਹੋ ਗਈ ਨਹੀਂ ਜਾਂ ਕਿੱਦਾਂ ਹਨਾ।
ਨਹੀਂ, ਮੱਖਣ ਮੇਰੇ ਤੋਂ ਹਾਣੀ ਹੈ, ਮੈਂ ਤੇ ਮੱਖੀ।
ਹੂੰ।
ਹਾਂ, ਮੱਖਣ।
ਅੱਛਾ ਅੱਛਾ।
ਮੱਖੀ ਹਾਂ।